ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਆਪਣੇ ਜੀਵਨ ਦੇ ਵਿੱਚ ਕਦੇ ਨਾ ਕਦੇ ਜਾਂ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਜਾਂ ਕੀਤਾ ਜ਼ਰੂਰ ਹੋਏਗਾ, ਪਰ ਕੀ ਤੁਸੀਂ ਕਦੇ ਵਿਚਾਰਿਆ ਕਿ ਸੁਖਮਨੀ ਸਾਹਿਬ ਦੇ ਵਿੱਚ ਸੱਚੇ ਪਿਤਾ ਸਾਨੂੰ ਕੀ ਸੁਨੇਹਾ ਦਿੰਦੇ ਨੇ? ਜਿਵੇਂ ਇੱਕ ਕੱਚ ਜੇਕਰ ਜੌਹਰੀ ਦੇ ਹੱਥ ਆ ਜੇ ਤਾਂ ਉਹ ਉਹਨੂੰ ਤਰਾਸ਼ ਕੇ ਬੇਸ਼ਕੀਮਤੀ ਸ਼ੈ ਬਣਾ ਦਿੰਦਾ ਹੈ, ਹੀਰੇ 'ਚ ਬਦਲ ਦਿੰਦਾ ਉਹਨੂੰ। ਉਸੇ ਪ੍ਰਕਾਰ ਜੇਕਰ ਕਿਤੇ ਸੁਖਮਨੀ ਸਾਹਿਬ ਪੜ੍ਹਦਿਆਂ ਜਾਂ ਸੁਣਦਿਆਂ ਇਹਦੇ ਵਿਚਲੇ ਸੁਨੇਹੇ ਦੀ ਤੁਹਾਨੂੰ ਜਾਚ ਆ ਜੇ ਤਾਂ ਤੁਸੀਂ ਵੀ ਸੱਚੇ ਪਿਤਾ ਦੇ ਉਹਨਾਂ ਸੁਨੇਹਿਆਂ ਦੇ ਨਾਲ ਕੱਚ ਤੋਂ ਹੀਰੇ ਬਣ ਜਾਓਗੇ। ਸੋ ਆਓ ਆਪਾਂ ਥੋੜ੍ਹਾ ਜਿਹਾ ਸਮਾਂ ਗੁਰੂ ਪਾਤਸ਼ਾਹ ਜੀ ਦੇ ਦਿੱਤੇ ਹੋਏ ਸਿਧਾਂਤਾਂ ਤੇ ਸੁਨੇਹਿਆਂ ਨੂੰ ਸੁਣਨ ਤੇ ਲਗਾਈਏ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਤੇਰੀ ਮੈਲ ਨਹੀਂ ਉਤਰਦੀ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਆਪਣੇ ਆਪ ਦੀ ਵਡਿਆਈ ਕਰਦੇ ਫਿਰੀਏ, ਇਹ ਵੀ ਚੰਗੀ ਗੱਲ ਨਹੀਂ, ਸਗੋਂ ਆਪਣੇ ਆਪ ਨੂੰ ਸਭ ਤੋਂ ਨੀਵਾਂ ਤੇ ਮੰਦੇ ਕਰਮੀ ਸਮਝਣਾ ਚਾਹੀਦਾ। ਆਪਸ ਕੋ ਜੋ ਜਾਣੇ ਨੀਚਾ, ਸੋਊ ਗਣੀਐ ਸਭ ਤੇ ਉੱਚਾ। ਸਭ ਨੂੰ ਆਪਣਾ ਮਿੱਤਰ ਸਮਝਣਾ ਚਾਹੀਦਾ ਹੈ। ਮਨ ਆਪਣੇ ਤੇ ਬੁਰਾ ਮਿਟਾਣਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਜੇ ਪ੍ਰਮਾਤਮਾ ਕੋਈ ਦਿੱਤੀ ਹੋਈ ਵਸਤੂ, ਕੋਈ ਸ਼ੈ ਤੁਹਾਡੇ ਤੋਂ ਵਾਪਸ ਵੀ ਲੈ ਲਏ ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਤਾਂ ਵੀ ਤੂੰ ਖੁਸ਼ ਰਹਿ, ਭਾਣੇ ਨੂੰ ਮੰਨ ਕੇ ਰਹਿ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਦੁਨਿਆਵੀ ਪਦਾਰਥਾਂ ਦੇ ਮੋਹ ਸਭ ਨਸ਼ਟ ਹੋ ਜਾਂਦੇ ਨੇ, ਇਹਨਾਂ ਨਾਲ ਪ੍ਰੀਤ ਨਾ ਪਾਈਏ। ਅਨਕ ਭਾਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਪਰਮਾਤਮਾ ਸਾਡੇ ਅੰਦਰ ਵਸੇ ਤਾਂ ਹੀ ਸਾਡੇ ਪ੍ਰਚਾਰ ਦਾ ਵੀ ਅਸਰ ਹੁੰਦਾ ਹੈ। ਆਪਾਂ ਤਾਂ ਹੀ ਕਿਸੇ ਦਾ ਜੀਵਨ ਬਦਲ ਸਕਦੇ ਹਾਂ, ਕਿਸੇ ਨੂੰ ਗੁਰੂ ਦੇ ਲੜ ਲਾ ਸਕਦੇ ਹਾਂ, ਜੇਕਰ ਅਕਾਲ ਪੁਰਖ ਵਾਹਿਗੁਰੂ ਸਾਡੇ ਹਿਰਦੇ ਦੇ ਵਿੱਚ ਵਸਦਾ ਹੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਮਨ ਦੇ ਵਿੱਚ ਉੱਠੇ ਹੋਏ ਵਿਚਾਰਾਂ ਨੂੰ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਦੇ ਹਾਵੀ ਨਾ ਹੋਣ ਦਿਓ ਭਾਈ, ਇਹਨਾਂ ਨੂੰ ਮਨ ਤੋਂ ਟਾਲ ਦਿਓ। ਬਲਕਿ ਮਨ ਕੀ ਬਾਸਨਾ ਮਨ ਤੇ ਟਰੈ। ਕਦੇ ਵੀ ਝੂਠ ਨਾ ਬੋਲੀਏ, ਝੂਠ ਨੂੰ ਜੀਭ ਦੇ ਨਾਲ ਛੂਹਣ ਤੱਕ ਨਾ ਦਈਏ। ਮਿਥਿਆ ਨਾਹੀ ਰਸਨਾ ਪਰਸ। ਕਿਸੇ ਦੀ ਨਿੰਦਾ ਨਾ ਸੁਣੀਏ ਨਾ ਕਰੀਏ, ਆਪਣੇ ਆਪ ਨੂੰ ਸਭ ਤੋਂ ਮੰਦਾ ਮੰਨੀਏ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਨਾਮ ਜਪਣਾ ਸਾਰੇ ਰੋਗਾਂ ਦੀ ਦਵਾਈ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਜੇਕਰ ਤੇਰੇ ਜੀਵਨ 'ਚ ਕਿਸੇ ਵੀ ਪ੍ਰਕਾਰ ਦੀ ਸਰੀਰਕ ਜਾਂ ਮਾਨਸਿਕ ਤੰਗੀ ਹੈ, ਦੁੱਖ ਹੈ, ਰੋਗ ਹੈ, ਤਾਂ ਉਹਦੀ ਰੋਗ ਦੀ ਦਵਾਈ ਕੇਵਲ ਤੇ ਕੇਵਲ ਨਾਮ ਹੈ, ਸਿਮਰਨ ਹੈ। ਸਰਬ ਰੋਗ ਕਾ ਔਖਦ ਨਾਮ। ਸੰਸਾਰ ਵਿੱਚ ਪਰਿਵਾਰ ਵਿੱਚ ਰਹਿੰਦਿਆਂ ਆਪਣੇ ਆਪ ਨੂੰ ਨਿਰਲੇਪ ਰੱਖੀਏ ਤੇ ਖਚਿੱਤ ਇਹਦੇ ਵਿੱਚ ਨਾ ਹੋਈਏ। ਸਗਲ ਸੰਗ ਆਤਮ ਉਦਾਸ।
ਰੱਬ ਦੀ ਰਜ਼ਾ ਖੁਸ਼ੀ-ਖੁਸ਼ੀ ਮੰਨ ਲਈਏ ਤਾਂ ਜਿਉਂਦਿਆਂ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਆਪਣੀ ਤਾਕਤ ਤੇ ਰਾਜ ਭਾਗ ਦਾ ਹੰਕਾਰ ਕਦੇ ਨਾ ਕਰੋ। ਮੇਰੇ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਸਾਨੂੰ ਇਹੀ ਸਮਝਾਉਣਾ ਕਰਦੇ ਨੇ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਆਪਣੇ ਆਪ ਨੂੰ ਬਹੁਤਾ ਸੁੰਦਰ ਸੁਨੱਖਾ ਵੀ ਨਾ ਸਮਝਦੇ ਰਹੀਏ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਸੱਚੇ ਪਾਤਸ਼ਾਹ ਜੀ ਅੱਗੇ ਕਹਿੰਦੇ ਨੇ ਕਿ ਧਨ ਤੇ ਧਰਤੀ ਦਾ ਅਹੰਕਾਰ ਕਰਨ ਵਾਲਾ ਸਭ ਤੋਂ ਮੂਰਖ ਤੇ ਅਗਿਆਨੀ ਹੁੰਦਾ ਭਾਈ। ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਆਪਣੇ ਆਪ ਨੂੰ ਸਭ ਤੋਂ ਬਲਸ਼ਾਲੀ ਸਮਝਣ ਵਾਲਾ ਖਿਨ ਪਲ ਵਿੱਚ ਸੁਆਹ ਹੋ ਜਾਂਦਾ ਹੈ। ਸਭ ਤੇ ਆਪ ਜਾਣੈ ਬਲਵੰਤ, ਖਿਨ ਮੈਂ ਹੋਏ ਜਾਏ ਭਸਮੰਤ। ਜੇਕਰ ਧਾਰਮਿਕ ਕਾਰਜ ਕਰਦੇ ਹੋਏ, ਅਕਾਲ ਪੁਰਖ ਵਾਹਿਗੁਰੂ ਦੇ ਕਿਸੇ ਵੀ ਕਾਰਜ ਦੀ ਸੇਵਾ ਕਰਦੇ ਹੋਏ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਏ, ਤਾਂ ਉਹ ਸਾਰੇ ਹੀ ਕਰਮ ਸਾਡੇ ਵੱਲੋਂ ਕੀਤੇ ਵਿਅਰਥ ਸਮਝੋ। ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਥਾਰੇ। ਅੱਗੇ ਗੁਰੂ ਸਾਹਿਬ ਸਾਨੂੰ ਸੁਨੇਹਾ ਦਿੰਦੇ ਨੇ ਕਿ ਜੋ ਆਪਣੇ ਆਪ ਨੂੰ ਭਲਾ ਅਖਵਾਉਂਦਾ ਹੈ, ਉਹ ਅਸਲ ਵਿੱਚ ਭਲਾ ਨਹੀਂ ਹੁੰਦਾ। ਆਪਸ ਕੋ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨਾ ਆਵੈ। ਸਭ ਨਾਲ ਪ੍ਰੇਮ ਕਰੀਏ। ਜਦੋਂ ਇੱਕ ਨੂੰ ਵੈਰੀ ਤੇ ਆਪਾਂ ਦੂਜੇ ਨੂੰ ਮਿੱਤਰ ਸਮਝਦੇ ਹਾਂ, ਤਾਂ ਫਿਰ ਮਨ ਦੇ ਵਿੱਚ ਜਿਹੜਾ ਟਿਕਾਅ ਉਹ ਨਹੀਂ ਬਣ ਸਕਦਾ। ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਸੰਤੋਖ ਰੱਖੀਏ, ਕਿਉਂਕਿ ਬਿਨਾਂ ਸੰਤੋਖ ਦੇ ਤਾਂ ਸਾਨੂੰ ਰੱਜ ਵੀ ਨਹੀਂ ਆ ਸਕਦਾ। ਬਿਨਾਂ ਸੰਤੋਖ ਨਹੀਂ ਕੋ ਰਾਜੈ। ਮਨੁੱਖਾਂ ਦੀ ਓਟ ਛੱਡ ਕੇ ਅਕਾਲ ਪੁਰਖ ਦੀ ਹੀ ਓਟ ਰੱਖੀਏ। ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਪਰਮਾਤਮਾ ਦਾ ਜਿਹੜਾ ਹੁਕਮ ਹੈ, ਉਹਨੂੰ ਸਮਝ ਲਈਏ ਤਾਂ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ। ਆਪਣੇ ਆਪ ਨੂੰ ਜੇ ਸਮਝ ਲਈਏ ਤਾਂ ਵੀ ਤ੍ਰਿਸ਼ਨਾ ਬੁਝ ਜਾਂਦੀ ਹੈ। ਗੁਰ ਪ੍ਰਸਾਦ ਆਪਨ ਆਪ ਸੂਝੈ। ਜਿਵੇਂ ਕੋਈ ਇਮਾਰਤ ਥੰਮਲਿਆਂ ਦੇ ਸਹਾਰੇ ਖੜ੍ਹੀ ਹੁੰਦੀ ਹੈ, ਤਿਵੇਂ ਹੀ ਗੁਰੂ ਦਾ ਸ਼ਬਦ ਮਨ ਦੇ ਵਿੱਚ ਜਦੋਂ ਆ ਜੇ ਤਾਂ ਫਿਰ ਮਨ ਅਡੋਲ ਰਹਿੰਦਾ ਹੈ। ਜਿਉ ਮੰਦਰ ਕਉ ਥਾਮੈ ਥਮਨ, ਤਿਉ ਗੁਰ ਕਾ ਸ਼ਬਦ ਮੰਨੈ ਅਸਥਮਨ। ਭਰੋਸਾ ਰੱਖੀਏ, ਪ੍ਰਮਾਤਮਾ ਸਾਡੇ ਪਰਦੇ ਵੀ ਕੱਜਦਾ ਹੈ ਜੀ। ਆਪਣੇ ਜਨ ਕਾ ਪਰਦਾ ਢਾਕੈ। ਜੋ ਹੋਇਆ ਜਾਂ ਜੋ ਹੋ ਰਿਹਾ ਹੈ, ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ 'ਚ ਹੋ ਰਿਹਾ ਹੈ। ਸੋ ਫਿਕਰ ਨਾ ਕਰੋ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਣੈ। ਆਪਣੇ ਆਪ ਨੂੰ ਕਦੇ ਵੱਡਾ ਜਾਂ ਸ਼੍ਰੇਸ਼ਟ ਨਾ ਜਤਾਈਏ। ਆਪਸ ਕਉ ਕਰ ਕਛੁ ਨਾ ਜਨਾਵੈ। ਮਨ ਗੁਰੂ ਦੇ ਹਵਾਲੇ ਕਰ ਦਈਏ ਤਾਂ ਫਿਰ ਗੁਰੂ ਸਾਡੇ ਸਾਰੇ ਹੀ ਕਾਰਜ ਰਾਸ ਕਰ ਦਿੰਦਾ ਹੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇੱਕ ਪ੍ਰਮਾਤਮਾ ਦੀ ਟੇਕ ਰੱਖੀਏ ਤਾਂ ਵੀ ਸਾਰੇ ਰੋਗ ਮਿਟ ਜਾਣਗੇ।
ਏਕ ਆਸ ਰੱਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਇਹ ਧਨ ਜਾਇਦਾਦ ਨਾਲ ਨਹੀਂ ਜਾਣੇ, ਸੋ ਸਾਨੂੰ ਇਹਦੇ ਵਿੱਚ ਖਚਿਤ ਨਹੀਂ ਹੋਣਾ ਚਾਹੀਦਾ, ਖੁੱਭਣਾ ਨਹੀਂ ਚਾਹੀਦਾ। ਸੰਗ ਨਾ ਚਾਲਸ ਤੇਰੈ ਧਨੈ, ਤੂੰ ਕਿਆ ਲਪਟਾਵੈ ਮੂਰਖ ਮਨਾ। ਭਗਤੀ ਕਰੀਏ, ਕਿਉਂਕਿ ਭਗਤੀ ਤੋਂ ਬਿਨਾਂ ਲੋਕ ਵਿਕਾਰਾਂ ਦੇ ਵਿੱਚ ਡੁੱਬੇ ਰਹਿੰਦੇ ਨੇ। ਭਗਤ ਬਿਨਾਂ ਬਹੁ ਡੂਬੈ ਸਿਆਣੇ। ਗੁਣ ਗਾਵੀਏ ਤਾਂ ਵਿਕਾਰਾਂ ਦੀ ਮੈਲ ਵੀ ਉਤਰ ਜਾਵੇਗੀ ਸੰਗਤ ਜੀ। ਗੁਣ ਗਾਵਤ ਤੇਰੀ ਉਤਰਸ ਮੈਲ। ਹੋਰ ਸਾਰੇ ਹੀ ਉਪਰਾਲੇ ਛੱਡ ਕੇ ਪ੍ਰਮਾਤਮਾ ਦਾ ਨਾਮ ਜਪੀਏ। ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ। ਆਪ ਨਾਮ ਜਪੀਏ ਤੇ ਹੋਰਨਾਂ ਨੂੰ ਜਪਾਈਏ। ਆਪ ਜਪੋ ਅਵਰਾ ਨਾਮ ਜਪਾਵੋ। ਜਿਹਨੂੰ ਪ੍ਰਮਾਤਮਾ ਦਾ ਨਾਮ ਵਿਸਰ ਗਿਆ, ਉਹ ਸਮਝੋ ਆਤਮਿਕ ਤੌਰ ਤੇ ਮੌਤ ਹੋ ਗਈ ਹੈ, ਮਰ ਗਿਆ ਹੈ ਉਹ। ਸੋ ਮੂਆ ਜਿਸ ਮਨੋਂ ਵਿਸਾਰੈ। ਨਿਰਭਉ ਅਕਾਲ ਪੁਰਖ ਨੂੰ ਜਪੀਏ, ਸਾਡੇ ਸਾਰੇ ਡਰ ਭੈ ਦੂਰ ਹੋ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੈ। ਜਿਸ ਦੇ ਹਿਰਦੇ ਵਿੱਚ ਪ੍ਰਮਾਤਮਾ ਆ ਕੇ ਬੈਠ ਜੇ, ਉਹ ਫਿਰ ਧਨਾਢ ਹੈ, ਕੁੱਲ ਵਾਲਾ ਹੈ, ਇੱਜ਼ਤ ਵਾਲਾ ਹੈ ਤੇ ਉਹਦਾ ਜੀਵਨ ਮੁਕਤ ਹੈ ਭਾਈ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਚੰਗੀ ਸੰਗਤ ਨਾਲ ਅਸੀਂ ਕਰੋੜਾਂ ਅਪਰਾਧ ਵੀ ਮਾਫ ਕਰਵਾ ਸਕਦੇ ਹਾਂ। ਕੋਟ ਅਪਰਾਧ ਸਾਧ ਸੰਗਤ ਮਿਟੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਬਹੁਤ ਹੀ ਸੋਹਣੇ ਸੁਨੇਹੇ ਦਿੰਦੇ ਨੇ। ਬਸ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹਨਾਂ ਸੁਨੇਹਿਆਂ ਨੂੰ ਸਮਝਣ ਦੀ, ਕਿਉਂਕਿ ਸੰਗਤ ਜੀ ਇੱਕ ਗੱਲ ਮੈਂ ਤੁਹਾਨੂੰ ਇੱਥੇ ਕਹਿਣਾ ਚਾਹੁੰਦੀ ਹਾਂ, ਸਾਡੀ ਸਭਨਾਂ ਦੀ ਚੇਤ ਜਾਂ ਅਚੇਤ ਜਿਹੜੀ ਮੁੱਖ ਮੰਗ ਹੁੰਦੀ ਹੈ, ਮੁੱਖ ਇੱਛਾ ਹੁੰਦੀ ਹੈ, ਲੋਚਾ ਹੁੰਦੀ ਹੈ, ਉਹ ਕੇਵਲ ਸੁੱਖ ਪ੍ਰਾਪਤ ਕਰਨ ਦੀ ਹੁੰਦੀ ਹੈ। ਚਾਹੇ ਪੈਸਾ ਮੰਗੀਏ, ਚਾਹੇ ਵਿੱਦਿਆ ਮੰਗੀਏ, ਚਾਹੇ ਔਲਾਦ ਮੰਗੀਏ, ਚਾਹੇ ਜ਼ਮੀਨ ਜਾਂ ਜਾਇਦਾਦ, ਕੁਝ ਵੀ ਮੰਗੀਏ, ਪਰ ਇਹਦੇ ਵਿੱਚ ਇੱਕ ਲੁਕਵੀਂ ਆਸ ਹੁੰਦੀ ਹੈ ਕਿ ਮੈਨੂੰ ਇਸ ਤੋਂ ਸੁੱਖ ਮਿਲੇਗਾ। ਪਰ ਹਕੀਕਤ ਹੈ ਕਿ ਔਲਾਦ, ਪੈਸੇ, ਪਦਵੀਆਂ ਤਾਂ ਖਿੰਨ ਪਲ ਦੇ ਸੁੱਖ ਸਾਨੂੰ ਪ੍ਰਾਪਤ ਕਰਾ ਸਕਦੀਆਂ ਨੇ, ਪਰ ਇਹਨਾਂ ਵਿੱਚ ਸਦੀਵੀ ਆਨੰਦ ਨਹੀਂ ਜੀ। ਸੰਸਾਰਕ ਪਦਾਰਥਾਂ ਦੇ ਸੁੱਖ ਛੇਤੀ ਹੀ ਦੁੱਖਾਂ ਦੇ ਵਿੱਚ ਬਦਲ ਜਾਂਦੇ ਨੇ। ਆਓ ਆਪਾਂ ਪ੍ਰੇਮ ਦੇ ਵਿੱਚ ਭਿੱਜ ਕੇ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਪੜ੍ਹੀਏ, ਸਮਝੀਏ, ਵਿਚਾਰੀਏ ਤੇ ਫਿਰ ਆਪਣੇ ਜੀਵਨ ਦੇ ਵਿੱਚ ਕਮਾਈਏ। ਸੁਖਮਨੀ ਸਾਹਿਬ ਪੜ੍ਹਨ ਤੋਂ ਪਹਿਲਾਂ ਇਹਨਾਂ ਸੁਨੇਹਿਆਂ ਨੂੰ ਇੱਕ ਵਾਰ ਆਪਣੇ ਜੀਵਨ ਦੇ ਵਿੱਚ ਸਮਝ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਭਾਵੇਂ ਥੋੜ੍ਹਾ ਹੀ ਕਰੀਏ, ਸੁਖਮਨੀ ਸਾਹਿਬ ਦਾ ਪਾਠ ਕਰੀਏ ਜ਼ਰੂਰ, ਪਰ ਕਰੀਏ ਵਿਚਾਰ ਕੇ ਜੀ। ਕਿਉਂਕਿ ਜਿਹੜੇ ਇਹ ਆਪਾਂ ਕਿਸੇ ਵੀ ਚੀਜ਼ ਨੂੰ ਸਮਝ ਕੇ ਕਰਦੇ ਹਾਂ ਨਾ, ਤਾਂ ਫਿਰ ਉਹਦੇ ਵਿੱਚ ਰਸ ਵੀ ਬਹੁਤ ਆਉਂਦਾ ਹੈ ਤੇ ਮਨ ਦੇ ਵਿੱਚ ਟਿਕਾਅ ਵੀ ਬਹੁਤ ਸੋਹਣਾ ਬਣਦਾ ਹੈ। ਸੋ ਆਪ ਜੀ ਦਾ ਜੇਕਰ ਮੈਨੂੰ ਇਸੇ ਤਰ੍ਹਾਂ ਉਤਸ਼ਾਹ, ਅਸੀਸਾਂ ਤੇ ਸੁਝਾਅ ਮੈਨੂੰ ਕਮੈਂਟ ਬਾਕਸ ਦੇ ਵਿੱਚ ਮਿਲਦੇ ਰਹੇ, ਆਪ ਜੀ ਦਾ ਸਾਥ ਮਿਲਦਾ ਰਿਹਾ, ਤਾਂ ਮੇਰਾ ਜੀਵਨ ਹੋਰ ਵੀ ਜ਼ਿਆਦਾ ਸੋਹਣਾ ਹੋ ਜਾਏਗਾ। ਕਿਉਂਕਿ ਮੈਂ ਫਿਰ ਆਪਣੇ ਜੀਵਨ ਦੇ ਵਿੱਚ ਜੋ ਇਹ ਕਾਰਜ ਆਰੰਭ ਕੀਤਾ ਹੈ ਗੁਰੂ ਵਡਿਆਈ ਦੇ ਲਈ, ਗੁਰੂ ਉਸਤਤ ਦੇ ਲਈ, ਉਹਨੂੰ ਮੈਂ ਹੋ ਸਕਦਾ ਸਾਰੀ ਜ਼ਿੰਦਗੀ ਨਿਭਾਵਾਂ।
ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਇਸ ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕਰਿਓ ਤਾਂ ਕਿ ਹੋਰ ਵੀਰ ਭੈਣਾਂ ਵੀ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਸੁਨੇਹਿਆਂ ਨੂੰ ਸਮਝ ਸਕੇ, ਕਮਾ ਸਕੇ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ ਇਦਾਂ ਦੀ ਵੀਡੀਓ ਸੁਣਨ ਦੇ ਲਈ। ਹੋਈਆਂ ਭੁੱਲਾਂ ਲਈ ਖਿਮਾ। ਮਿਲਦੇ ਹਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।